ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਮੇਰਾ ਇੱਕ ਮਜੀਠਾ ਰੋਡ ਬਾਈਪਾਸ ਤੇ ਪਲਾਟ ਆ ਦਸ ਨੰਬਰ ਦਾ ਪਾਲਮ ਵਿਹਾਰ 'ਚ। ਉੱਥੇ ਜੀ ਗਿਆਰਾਂ ਨੰਬਰ ਵਾਲਾ ਜਿਹੜਾ ਪਲਾਟ ਚਾਹੁੰਦਾ ਵਾ ਕਿ ਮੈਨੂੰ ਮਿਲ ਜੇ। ਬੜੇ ਚਿਰ ਦਾ, ਸਾਲਾਂ ਤੋਂ, ਬੜੇ ਸਾਲਾਂ ਤੋਂ ਪਿੱਛੇ ਪਿਆ ਵਾ ਕਿ ਪਲਾਟ ਤੇ ਜਦੋਂ ਵੀ ਅਸੀਂ ਜਾਈਦਾ ਉਦੋਂ ਮਾਰਨ ਦੀਆਂ ਧਮਕੀਆਂ ਦਿੰਦਾ ਵਾ ਸਾਨੂੰ। ਤੇ ਅਸੀਂ ਆ ਪਿਛਲੇ ਮਹੀਨੇ ਮੈਂ ਤੇਈ ਤਰੀਕ ਦਸ ਦਸਵੇਂ ਮਹੀਨੇ ਤੇਈ ਤਰੀਕ ਨੂੰ ਮੈਂ ਪਲਾਟ ਤੇ ਗਿਆ ਵਾਂ ਤੇ ਫਿਰ ਉਹਨੇ ਮਾਰਨ ਦੀਆਂ ਧਮਕੀਆਂ ਸਾਨੂੰ ਦਿੱਤੀਆਂ ਵਾ ਕਿ ਪਲਾਟ ਮੈਨੂੰ ਅਹ, ਪਲਾਟ ਮੇਰਾ ਵਾ, ਇਸ ਤਰ੍ਹਾਂ ਵਾ, ਇੱਕ ਆਹ ਨਕਲੀ ਕਾਗਜ਼ ਦਾ ਰਸੀਦ ਲਾ ਕੇ ਵੀ ਆਹ ਰਸੀਦ ਆ ਮੇਰੇ ਕੋਲ, ਇਹਦੇ ਪਿੱਛੇ ਕੋਈ ਨਾ ਮੋਹਰ ਨਾ ਕੁਛ ਨਹੀਂਗਾ ਤੇ ਇਹ ਪਲਾਟ ਮੇਰਾ ਵਾ ਜੀ। ਤੇ ਉਹਦੇ ਕੋਲ ਰਜਿਸਟਰੀ ਵੀ ਨਹੀਂ ਗਈ ਜੀ। ਫਿਰ ਉਹ ਅਹ, ਸਾਨੂੰ ਅਦੀ ਉਹਦੀ ਵੀਡੀਓ ਬਣਾ ਕੇ ਅਸੀਂ ਆਈਪੀਐਸ ਰਿਸ਼ਵ ਭੋਲਾ ਜੀ ਏਸੀਪੀ ਨਾਰਥ ਨੂੰ ਆਪਾਂ ਦਿੱਤੀ ਆ, ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ, ਉਹਨਾਂ ਨੇ ਉਹਨਾਂ ਨੂੰ ਮਾਰਕ ਕੀਤੀ ਤੇ ਡੇਢ ਮਹੀਨਾ ਹੋ ਗਿਆ ਜੀ। ਡੇਢ ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਣ ਦੀ, ਇਸ ਨਕਲੀ ਪੇਪਰ ਦੇ ਵੀ ਨਹੀਂ ਹੋਣ ਦੀ, ਨਾ ਉਹ ਵੀਡੀਓ ਤੇ ਹੋਣ ਦੀ ਆ। ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਣ ਦੀ। ਇਸ ਇਹ ਬੰਦਾ ਜੀ ਇਹੋ ਕੰਮ ਹੀ ਕਬਜ਼ਿਆਂ ਦਾ ਕਰਦਾ ਵਾ, ਪੋਲੀਟੀਸ਼ੀਅਨ ਲਿੰਕ ਹੈਗੇ ਇਹਦੇ ਚੰਗੇ ਤੇ ਇਸ ਕਰਕੇ ਇਹ ਬਚਣ ਡਿਆ ਵਾ। ਤੇ ਡੇਢ ਮਹੀਨੇ ਤੋਂ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਜੇ ਪਰਚਾ ਬਣਦਾ ਸੀ ਨਕਲੀ ਕਾਗਜ਼ਾਂ ਦਾ ਵੀ ਤੇ ਜਾਨੋਂ ਮਾਰਨ ਦਾ ਵੀ, ਧਮਕੀਆਂ ਦਾ ਵੀ। ਅੱਜ ਮਜਬੂਰ ਹੋ ਕੇ ਜੀ ਅਸੀਂ ਇੰਟਰਨੈਸ਼ਨਲ ਮਾਨਵ ਦਾ ਅਧਿਕਾਰ ਕਮੇਟੀ ਕੋ ਆਏ ਆ ਤੇ ਹਿਊਮਨ ਰਾਈਟਸ ਦਾ ਵੀ ਇਹਨਾਂ ਕੋ ਹੈਗਾ ਜੀ ਡਿਪਾਰਟਮੈਂਟ, ਤੇ ਇਸ ਕਰਕੇ ਇਹਨਾਂ ਕੋ ਆਏ ਆ ਕਿ ਇਹਦਾ ਹੱਲ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
Doctor Harish Sharma, national president, international ਮਾਨਵ ਅਧਿਕਾਰ ਸੰਘਰਸ਼ ਕਮੇਟੀ। ਇੱਕ ਮਾਮਲਾ ਸਾਡੇ ਕੋਲ ਆਇਆ ਜੀ, ਸੰਦੀਪ ਸਿੰਘ, ਜੋ ਕਿ ਮਜੀਠਾ ਰੋਡ ਦਾ ਰਹਿਣ ਵਾਲਾ ਹੈ। ਇਹ ਆਇਆ ਸਾਡੇ ਕੋਲ, ਇਹਦਾ ਪਲਾਟ ਆ ਜੀ ਮਜੀਠਾ ਰੋਡ ਖੰਨਾ ਪੇਪਰ ਮਿਲ ਦੇ ਸਾਹਮਣੇ। ਇਹਦਾ ਗੁਆਂਢੀ ਹੈ ਜੀ ਇੱਕ, ਜਿਹੜਾ ਇਹਨੂੰ ਜਦੋਂ ਇਹ ਪਲਾਟ 'ਚ ਜਾਂਦਾ ਏ, ਇਹਨੂੰ ਧਮਕੀਆਂ ਦਿੰਦਾ ਏ ਔਰ ਇਹਦੇ ਪਲਾਟ ਤੇ ਉਹ ਕਬਜ਼ਾ ਕਰਨਾ ਚਾਹੁੰਦਾ ਏ। ਇਹਨੇ ਡੇਢ ਦੋ ਮਹੀਨੇ ਤੋਂ ਪੁਲਿਸ ਨੂੰ ਕੰਪਲੇਂਟ ਵੀ ਦਿੱਤੀ ਹੈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਉਹਦੇ ਤੇ ਕੀਤੀ। ਮੈਂ ਪੁਲਿਸ ਕਮਿਸ਼ਨਰ ਸਾਹਿਬ ਕੋਲ ਮੰਗ ਕਰਦਾ ਵੀ ਉਹ ਜਿਹੜਾ ਦੋਸ਼ੀ ਆ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨੂੰ ਇਨਸਾਫ ਦਿਵਾਇਆ ਜਾਵੇ। ਜੇ ਇਨਸਾਫ ਨਾ ਮਿਲਿਆ ਤੇ ਆਪਾਂ ਸੰਘਰਸ਼ ਤੇਜ਼ ਕਰਾਂਗੇ। ਜੇ ਧਰਨਾ ਦੇਣਾ ਪਿਆ, ਧਰਨਾ ਵੀ ਦੇਵਾਂਗੇ, ਜਿਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ। ਇਹ ਤੇਈ ਤਰੀਕ ਦਾ ਮੈਟਰ ਹੈ ਜੀ। ਅਸੀਂ ਪੁਲਿਸ ਨੂੰ ਦਸ ਦਿਨ ਦਾ ਟਾਈਮ ਦਿੰਦੇ ਜੀ, ਦਸ ਦਿਨ 'ਚ ਇਹਦਾ ਮਸਲਾ ਸੋਲਵ ਕਰੇ, ਨਹੀਂ ਤੇ ਅਸੀਂ ਸੰਘਰਸ਼ ਤੇਜ਼ ਕਰਾਂਗੇ। ਜੇ ਧਰਨਾ ਦੇਣਾ ਪਿਆ, ਭੰਡਾਰੀ ਪੁਲ ਬੰਦ ਕਰਾਂਗੇ, ਜਿਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ।
ਕੀ ਸਮਝਦੇ ਪਰਿਵਾਰ ਦਾ ਕਿਉਂ ਨਹੀਂ ਮਸਲਾ ਹੱਲ, ਕਿਉਂ ਨਹੀਂ ਪੁਲਿਸ
ਪੁਲਿਸ ਨਾਲ ਮਿਲੀ ਹੈ ਜੀ, ਜੋ ਇਹ ਦੱਸ ਰਿਹਾ ਪਰਿਵਾਰ ਕਿ ਪੁਲਿਸ ਤੋਂ ਡੇਢ ਮਹੀਨੇ ਦੇ ਚੱਕਰ ਲਾ ਰਿਹਾ ਜੀ। ਪੁਲਿਸ ਨਾਲ ਮਿਲੀ ਆ ਔਰ ਜਿਹੜਾ ਰੀਡਰ ਵੀ ਆ, ਉਹ ਵੀ ਇਹਦੀ ਕੋਈ ਗੱਲ ਨਹੀਂ ਸੁਣਦਾ। ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ, ਅਸੀਂ ਨਹੀਂ ਤੇ ਭੰਡਾਰੀ ਪੁਲ ਬੰਦ ਕਰਾਂਗੇ, ਜਿਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ। ਪੀੜਤ ਪਰਿਵਾਰ ਚੱਕਰ ਮਾਰ ਰਿਹਾ ਪੁਲਿਸ ਦੇ।